ਅੰਮ੍ਰਿਤਸਰ ਦੇ ਰਾਮਤੀਰਥ ਰੋਡ ਤੇ ਐਸਮਾ ਕਲੋਨੀ ਲਾਗੇ ਇੱਕ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਫੈਲ ਗਈ। ਸੂਚਨਾ ਮਿਲਦੇ ਹੀ ਥਾਣਾ ਛੇਹਰਟੇ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕੀਤੀ। ਇਸ ਸੰਬੰਧੀ ਪੁਲਿਸ ਅਧਿਕਾਰੀ ਲਵਪ੍ਰੀਤ ਸਿੰਘ ਬਾਜਵਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮ੍ਰਿਤਕ ਦੀ ਉਮਰ ਕਰੀਬ 35 ਤੋਂ 40 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਮ੍ਰਿਤਕ ਦੇ ਸਰੀਰ ਤੇ ਗੋਪੀ ਨਾਮ ਦਾ ਟੈਟੂ ਬਣਿਆ ਹੋਇਆ ਹੈ, ਪਰ ਹਾਲੇ ਤੱਕ ਉਸ ਦੀ ਲੋਕਲ ਪਛਾਣ ਨਹੀਂ ਹੋ ਸਕੀ। ਪੁਲਿਸ ਵੱਲੋਂ ਇਲਾਕੇ ਦੇ ਲੋਕਾਂ ਨੂੰ ਫੋਟੋਆਂ ਵਿਖਾ ਕੇ ਪਛਾਣ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਲੋਕਾਂ ਵੱਲੋਂ ਨਸ਼ੇ ਨਾਲ ਜੁੜੀ ਮੌਤ ਦੀ ਵੀ ਆਸ਼ੰਕਾ ਜਤਾਈ ਜਾ ਰਹੀ ਹੈ। ਪੁਲਿਸ ਨੇ ਸਪਸ਼ਟ ਕੀਤਾ ਕਿ ਮੌਤ ਦਾ ਅਸਲ ਕਾਰਨ ਦਾ ਪਤਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ। ਦੂਜੇ ਪਾਸੇ ਇਲਾਕੇ ਦੇ ਨਿਵਾਸੀ ਅਜੇ ਕੁਮਾਰ ਪੱਪੂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਿਸ ਥਾਂ ਤੋਂ ਲਾਸ਼ ਮਿਲੀ ਹੈ, ਉਹ ਕਾਫੀ ਸਮੇਂ ਤੋਂ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ। ਉਹਨਾਂ ਦੋਸ਼ ਲਗਾਇਆ ਕਿ ਸਰਕਾਰ ਅਤੇ ਪ੍ਰਸ਼ਾਸਨ ਨਸ਼ਿਆਂ ਤੇ ਕਾਬੂ ਪਾਉਣ ਦੇ ਵਿੱਚ ਨਾਕਾਮ ਰਹੀ ਹੈ। ਉਹਨਾਂ ਨੇ ਕਿਹਾ ਕਿ ਅੱਜ ਇੱਕ ਜਵਾਨ ਮੁੰਡੇ ਦੀ ਮੌਤ ਹੋਈ ਹੈ, ਜੋ ਕਿਸੇ ਮਾਂ-ਬਾਪ ਦਾ ਪੁੱਤਰ ਸੀ। ਉਹਨਾਂ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੋਂ ਨਸ਼ਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਲ ਦੀ ਖਾਸ ਰਿਪੋਰਟ।
ਰਾਮਤੀਰਥ ਰੋਡ ਐਸਮਾ ਸਟੇਟ ਦੇ ਬਿਲਕੁਲ ਬਾਹਰ ਕੋਈ ਦੁਕਾਨਾਂ ਦੀ ਖਾਲੀ ਜਗ੍ਹਾ ਪਈ ਆ, ਕਿਸੇ ਨੇ ਦੁਕਾਨਾਂ ਹਾਲੀ ਨਹੀਂ ਬਣਾਈਆਂ। ਉਹ ਜਗ੍ਹਾ ਤੇ ਟੀਕੇ ਟੂਕੇ ਲਾਉਂਦੇ ਆ ਇਹ ਲੜਕੇ। ਇਹ ਨਸ਼ਿਆਂ ਦਾ ਬਣੀ ਜਾਣ ਦਾ ਅੱਡਾ। ਸਾਰੀ ਪੁਲਿਸ ਨੂੰ ਵੇਖੋ ਅਹਿਸਾਸ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਕਿ ਰਾਤ ਗਸ਼ਤ ਕਰਦੇ ਆ। ਇਹ ਸਾਹਮਣਾ ਇਲਾਕਾ ਸਾਡਾ ਨਾ ਜਿਹੜਾ, ਇਹ ਥਾਣਾ ਕਮੋਹ 'ਚ ਪੈਂਦਾ। ਇਹ ਥਾਣਾ ਕਮੋਹ ਆ ਜਿਹੜਾ ਨਾ, ਉਹ ਅਸੀਂ ਉਸੋਂ ਦੇ SHO ਸਾਹਿਬ ਨੂੰ ਵੀ ਦਰਖਾਸਤ ਕਰਾਂਗੇ ਭਈ ਥੋੜਾ ਜਿਹਾ ਇਹਨਾਂ ਦਾ ਸ਼ਿਕੰਜਾ ਕੱਸਣ ਤੇ ਨਸ਼ੇ ਨੂੰ ਬੰਦ ਕਰਾਉਣ।
ਸਰਕਾਰ ਦਾ ਰਵੱਈਆ ਕਿੱਦਾਂ ਵੇਖਦੇ ਨਸ਼ਿਆਂ ਨੂੰ ਲੈ ਕੇ?
ਸਰਕਾਰ ਤੇ ਝੂਠੀ ਸਰਕਾਰ ਵਾ, ਜੋ ਤੇ ਕਹੀ ਜਾਂਦੀ ਆ ਵੀ ਨਸ਼ੇ ਬੰਦ ਵਾ, ਨਸ਼ੇ ਬੰਦ ਵਾ। ਇਹ ਤੁਹਾਨੂੰ ਲੱਗਦਾ ਪਿਆ ਵਾ ਵੀ ਨਸ਼ੇ ਬੰਦ ਵਾ? ਗਲੀ ਗਲੀ 'ਚ ਨਸ਼ਾ ਵਿਕਣ ਡਿਆ ਵਾ। ਉਹੋ ਹੀ ਹਾਲ ਹੈ ਸਰਕਾਰ ਦਾ, ਕੋਈ ਸੁਧਾਰ ਨਹੀਂ ਹੋਇਆ। ਨਸ਼ਾ ਘਰ ਘਰ ਵਿਕ ਰਿਹਾ ਵਾ। ਇਹ ਸਰਕਾਰ ਦੀ ਝੂਠੀ ਪੋਲ ਖੋਲਦਾ।
ਇੱਥੇ ਸਾਰੇ ਪਾਸੇ ਨਸ਼ਾ ਵਿਕ ਰਿਹਾ, ਪੁਲਿਸ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਅਪੀਲ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਵੇਖੋ ਲੋਕਾਂ ਦੇ ਜਵਾਨ ਬੱਚੇ ਜਿਹੜੇ ਆ, ਇਹ ਵੇਖੋ ਬੱਚਾ, ਜਵਾਨ ਬੱਚਾ ਵਾ ਜਿਹੜਾ ਮਰਿਆ ਵਾ। ਜਿਸ ਮਾਂ-ਬਾਪ ਦਾ ਜਵਾਨ ਬੱਚਾ ਗਿਆ ਵਾ, ਉਹਨੂੰ ਦੁੱਖ ਤੇ ਹੈਗਾ ਨਾ। ਅਸੀਂ ਸਰਕਾਰ ਦੇ ਅੱਗੇ, ਆਪਣੇ ਆਪ ਅਫਸਰਾਂ ਅੱਗੇ ਅਪੀਲ ਕਰਦੇ ਹਾਂ ਭਈ ਨਸ਼ਿਆਂ ਤੇ ਨੱਥ ਪਾਉਣ ਜ਼ਰੂਰ।
ਸਾਨੂੰ ਜੀ ਕਰੀਬ ਅੱਧਾ ਘੰਟਾ ਪਹਿਲਾਂ ਇਤਲਾਹ ਮਿਲੀ ਆ। ਸਾਡੇ ਡਿਊਟੀ ਅਫਸਰ ਸਬ ਇੰਸਪੈਕਟਰ ਮੌਕੇ ਤੇ ਪਹੁੰਚੇ ਨੇ ਤੇ 35-40 ਸਾਲ ਦੇ ਕਰੀਬ ਦੀ ਉਮਰ ਹੈ ਲੜਕਾ ਹੈ। ਇਹਦਾ ਨਾਂ ਆਇਡੈਂਟੀਫਾਈ ਹੋ ਗਿਆ ਤੇ ਟੈਟੂ ਬਣਿਆ ਹੋਇਆ ਗੋਪੀ ਨਾਮ ਦਾ, ਪਰ ਇਹ ਲੋਕਲ ਨਹੀਂ ਹੈਗਾ, ਕਿਉਂਕਿ ਇੱਥੇ ਜਿੰਨੇ ਵੀ ਤੁਹਾਡੇ ਲਾਗੇ ਇੱਥੇ ਖੜੇ ਨੇ, ਸਾਰਿਆਂ ਨੂੰ ਹੀ ਇਹਦੀ ਫੋਟੋ ਵਿਖਾਤੀ ਹੈ, ਪਰ ਕਿਸੇ ਨੇ ਇਹਦੀ ਲੋਕਲ ਪਛਾਣ ਨਹੀਂ ਆਈ।
ਤੇ ਬਾਕੀ ਇਹਦੀ ਬੋਡੀ ਤੇ ਕੋਈ ਇਦਾਂ ਦਾ ਕੋਈ ਸ਼ੱਕੀ ਨਿਸ਼ਾਨ ਕੋਈ ਨਹੀਂ ਹੈਗਾ ਤੇ ਲੱਗ ਰਿਹਾ ਹੈ ਵੀ ਇੱਥੇ ਰਾਤ ਕਿਤੇ ਪਿਆ ਰਿਹਾ ਤੇ ਠੰਡ ਨਾਲ ਇਹਦੀ ਮੌਤ ਹੋ ਗਈ ਹੈ ਜੀ।
ਪਰ ਕੀ ਲੱਗਦਾ ਠੰਡ 'ਚ ਪਿਆ ਰਿਹਾ ਕਿ ਨਸ਼ੇੜਾ? ਕਹਿੰਦੇ ਵੀ ਲੋਕਾਂ ਦਾ ਕਹਿਣਾ ਵੀ ਇੱਥੇ ਨਸ਼ੇੜੀਆਂ ਦਾ ਅੱਡਾ ਲੱਗਾ ਬਣਿਆ ਪੈਂਦਾ, ਇੱਥੇ ਸਿੰਜਾਂ ਦੇ ਕਵਰ ਹੀ ਪਏ ਨੇ। ਕੀ ਲੱਗਦਾ ਨਸ਼ਾ ਹੀ ਕਰਨ ਆਇਆ ਉਹ, ਹੋਰ ਤੇ ਠੰਡ 'ਚ ਕੀ ਕਰਨ ਆਉਣਾ ਇੱਥੇ?
ਬਿਲਕੁਲ ਜੀ, ਜੇ ਨਸ਼ਾ ਕਰਨ ਆਇਆ ਹੋਊਗਾ ਤਾਂ ਉਹ ਵੀ ਅਸੀਂ ਇਹਦੇ ਬਾਰੇ ਇੱਕ ਤੇ ਪਹਿਲਾਂ ਪੋਸਟਮਾਰਟਮ ਰਿਪੋਰਟ ਤੇ ਦੇਖਾਂਗੇ ਵੀ ਇਹਦਾ ਮੌਤ ਦਾ ਕਾਰਨ ਕੀ ਹੈ। ਨਸ਼ਾ ਕਰਨ ਵੀ ਜੇ ਆਇਆ ਹੋਊਗਾ ਤੇ ਵੈਸੇ ਤੇ ਬਿਲਕੁਲ ਸ਼ਰੇਆਮ ਜਗ੍ਹਾ ਆ, ਬਿਲਕੁਲ ਮੇਨ ਰੋਡ ਬਿਲਕੁਲ ਨਾਲ ਹੀ ਆ। ਤੇ ਜੇਕਰ ਲੋਕਾਂ ਨੂੰ ਲੱਗਦਾ ਸੀ ਵੀ ਇੱਥੇ ਕੋਈ ਨਸ਼ਾ ਕਰਦਾ ਤਾਂ ਸਾਨੂੰ ਇਨਫੋਰਮੇਸ਼ਨ ਪਹਿਲਾਂ ਵੀ ਦੇਣੀ ਚਾਹੀਦੀ। ਇੱਥੇ ਪਹਿਲਾਂ ਇਲਾਕੇ ਵਾਲਿਆਂ ਕੋਈ ਵੀ ਸਾਨੂੰ ਕੰਪਲੇਂਟ ਨਹੀਂ ਕੀਤੀ ਪਹਿਲਾਂ।
ਪਰ ਅਸੀਂ ਦੇਖਿਆ ਅੱਜ ਤੇ ਇਲਾਕਾ ਨਿਵਾਸੀ ਵੀ, ਪ੍ਰਧਾਨ ਵੀ ਇੱਥੇ ਕਹਿੰਦੇ ਅਸੀਂ ਕਈ ਵਾਰ ਲੋਕਾਂ ਨੂੰ ਕਹਿ ਚੁੱਕੇ ਆ, ਪੁਲਿਸ ਨੂੰ ਕਹਿੰਦੇ ਕਈ ਵਾਰ ਚੁੱਕੇ, ਗੱਡੀਆਂ ਪੁਲਿਸ ਆਉਂਦੀ ਲੰਘਦੀਆਂ ਨੇ, ਪਰ ਫਿਰ ਵੀ ਇਹ ਜਿਹੜੇ ਨੌਜਵਾਨ ਡਰਦੇ ਨਹੀਂ ਨਸ਼ੇੜੀਆਂ ਦੇ।
ਗੱਡੀਆਂ ਸਾਡੀ ਜੀ ਇੱਕ ਪੈਟਰੋਲਿੰਗ ਮੋਟਰਸਾਈਕਲ ਇੱਥੇ ਇੱਕ ਲੱਗਾ ਹੋਇਆ, ਦੋ ਬੰਦੇ ਮੁਲਾਜ਼ਮ ਜਿਹੜੇ ਹੁਣ ਵੀ ਇੱਥੇ ਖੜੇ ਨੇ, ਇੱਥੇ ਸਾਰਾ ਦਿਨ ਉਹ ਪੈਟਰੋਲਿੰਗ ਕਰਦੇ ਰਹਿੰਦੇ ਆ। ਤੇ ਉਹਨਾਂ ਨੂੰ ਜੇਕਰ ਇਹੋ ਜਿਹੀ ਕੋਈ ਗੱਲ ਹੈ, ਉਹ ਵੈਸੇ ਤੇ ਹੂਟਰ ਮਾਰ ਕੇ ਜੇ ਕੋਈ ਨਸ਼ੇ ਨੁਸ਼ੇ ਵਾਲਾ ਹੁੰਦਾ ਤੇ ਉਹਨਾਂ ਨੂੰ ਖਲੋਣ ਨਹੀਂ ਦਿੰਦੇ, ਜੇ ਕੋਈ ਲੱਭਦਾ ਵੀ ਹੈ ਤਾਂ ਅਸੀਂ ਪਰਚਾ ਵੀ ਦਿੰਦੇ ਆ। ਬਿਲਕੁਲ ਇਹਦਾ ਹੁਣ ਪੋਸਟਮਾਰਟਮ ਕਰਾਵਾਂਗੇ, ਜੇ ਇਹਦੇ ਵਿੱਚ ਕੋਈ ਲੱਗੇਗਾ ਇਹਦੇ ਘਰਦਿਆਂ ਨੂੰ ਪੁੱਛਾਂਗੇ ਵੀ ਕਿਸੇ ਤੇ ਸ਼ੱਕ ਹੋਊਗਾ ਵੀ ਕੋਈ ਕਿੱਦਾਂ ਇਹਨੂੰ ਕੋਈ ਨਸ਼ੇ ਵਾਲਾ ਬੰਦਾ ਨਾਲ ਲੈ ਕੇ ਗਿਆ, ਤੇ ਅਸੀਂ ਉਹ 'ਤੇ ਬਣਦੀ ਕਾਰਵਾਈ ਕਰਾਂਗੇ।
ਅਸੀਂ ਦੇਖਿਆ ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਅਲੱਗ ਅਲੱਗ ਤਫਤੀਸ਼ ਕੀਤੀ ਆ, ਵਾਕਈ ਇੱਥੇ ਜਿਹੜੀਆਂ ਸਿੰਜਾਂ ਦੇ ਕਵਰ ਜਿਹੜੇ ਨੇ ਉਹ ਵੇਖਣ ਨੂੰ ਇੱਥੇ ਕਾਫੀ ਮਿਲੇ ਨੇ ਮੌਕੇ ਤੇ।
ਹਾਂਜੀ, ਕੁਛ ਹੈਗੇ ਆ ਜੀ, ਪਰ ਇਹ ਜੇ ਬਿਲਕੁਲ ਜਿਵੇਂ ਉਜਾੜ ਜਗ੍ਹਾ ਪਈ ਹੈ ਤੇ ਇਹਦੇ ਬਾਰੇ ਤਾਂ ਹੁਣ ਮੈਂ ਨਹੀਂ ਕਮੈਂਟ ਕਰ ਸਕਦਾ ਵੀ ਇਹ ਕਿੰਨੇ ਸੁੱਟੇ ਆ ਜਾਂ ਕਿੱਦਾਂ ਆ। ਫਿਲਹਾਲ ਆਪਾਂ ਇਹਦੇ ਬਾਰੇ ਜ਼ਰੂਰ ਦੱਸਾਂਗੇ ਵੀ ਇਹ ਮੁੰਡੇ ਦੀ ਕਿੱਦਾਂ ਮੌਤ ਹੋਈ ਆ, ਇਹਦਾ ਪੂਰਾ ਕਾਰਨ ਤੁਹਾਨੂੰ ਕਲੀਅਰ ਕਰਕੇ ਫਿਰ ਦੱਸਾਂਗੇ।
ਠੀਕ ਹੈ, ਤੇ ਹੁਣ ਮੌਕੇ ਤੇ ਕੋਈ ਸ਼ਨਾਖਤ ਹੋਈ ਹੈ ਕਿੱਥੋਂ ਦਾ ਨੌਜਵਾਨ, ਕੋਈ ਆਧਾਰ ਕਾਰਡ, ਵੋਟਰ ਕਾਰਡ ਜੇ 'ਚ ਮਿਲਿਆ ਵਾ, ਕਿਸੇ ਤਰ੍ਹਾਂ ਦੀ ਇਹਦੀ ਫੋਟੋ ਜਾਂ ਸੋਸ਼ਲ ਮੀਡੀਆ ਤੇ ਪਾਈ ਜਾਊਗੀ, ਕਿਸ ਤਰ੍ਹਾਂ ਜਿਹੜਾ ਇਹਨੂੰ ਰੱਖਿਆ ਜਾਊਗਾ?
ਬਿਲਕੁਲ ਜੀ, ਇਹਦੀਆਂ ਅਸੀਂ ਫੋਟੋਆਂ ਕਲਿੱਕ ਕੀਤੀਆਂ, ਆਸ-ਪਾਸ ਦਿਖਾ ਰਹੇ ਹਾਂ, ਹਜੇ ਤੱਕ ਫਿਲਹਾਲ ਕਿਸੇ ਨੇ ਵੀ ਇਹਦੀ ਪਛਾਣ ਨਹੀਂ ਕੀਤੀ। ਬਾਕੀ ਇਹਨੂੰ 72 ਘੰਟਿਆਂ ਲਈ ਹੁਣ ਅਸੀਂ ਸ਼ਨਾਖਤ ਤੇ ਡੈੱਡ ਹਾਊਸ ਰੱਖਾਂਗੇ ਤੇ ਉੱਥੇ ਇਹਦੀ 72 ਘੰਟੇ ਲਈ ਸਾਰੇ ਬੰਨੇ ਅਖਬਾਰ 'ਚ ਵੀ ਕਢਾਵਾਂਗੇ, ਸਾਰੇ ਬੰਨੇ ਇਹਦੇ ਇਸ਼ਤਿਹਾਰ ਜਾਰੀ ਕਰਾਂਗੇ ਸ਼ਨਾਖਤ ਕਰਕੇ, ਤੇ ਜੇ ਇਹਦੇ ਵਿੱਚ ਕੁਝ ਵੀ ਸ਼ੱਕੀ ਲੱਗੇਗਾ ਤੇ ਅਸੀਂ ਉਹਦੇ ਉੱਤੇ ਤੁਰੰਤ ਕਾਰਵਾਈ ਕਰਕੇ ਬਣਦੀ ਕਾਰਵਾਈ ਕਰਾਂਗੇ।
ਧੰਨਵਾਦ।